ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਸੰਦੀਪ ਵੀਰ, ਠੀਕ ਠਾਕ?
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਵੀ ਕਿ ਜਿਹੜਾ ਜੀ ਆਇਆਂ ਸਦਕੇ ਆਇਆਂ, ਜਿਹੜਾ ਸਾਡੇ ਕੋਲ ਆਏ ਜੀ ਤੁਸੀਂ ਏਡੀ ਦੂਰੋਂ ਚੱਲ ਕੇ, ਹੈਂ।
ਫਾਰਮ ਕੀਤਾ ਫਿਰ ਹੈ ਜੀ?
ਹਾਂਜੀ।
ਤੇ ਬਾਈ ਟੋਟਲ ਕਿੰਨੀਆਂ ਗਾਵਾਂ ਜੀ?
ਟੋਟਲ ਆਪਣੇ ਕੋਲ ਹੈਗੀਆਂ 18-19 ਗਾਈਂ ਆ।
18-19 ਗਾਵਾਂ।
ਤੇ ਬਾਕੀ ਮਗਰ ਬੱਚੇ ਤਿਆਰ ਹੁੰਦੇ ਹੁੰਦੇ ਆ।
ਠੀਕ ਆ।
ਹਾਂ, ਇਹ ਸਾਰੀਆਂ ਪਹਿਲਣਾਂ ਹੀ ਆ ਵਹਿੜਾਂ ਵਿੱਚ।
ਹਾਂਜੀ ਹਾਂਜੀ।
ਤੇ ਇੱਕ ਦੂਜੇ ਸੂਏ ਆ।
ਅੱਛਾ, ਠੀਕ ਆ।
ਬਾਕੀ ਇਹ ਆ ਵੀ ਸੇਲ ਆਪਣੇ ਕੋਲ 6 ਗਾਈਂ ਇਸ ਵੇਲੇ, ਇੱਕ ਕੱਲ ਵਿਕ ਗਈ ਆ।
ਹੁਣ ਆਪਾਂ ਸੇਲ ਕਿੰਨੀ ਕਰਨੀ ਹੈ ਜੀ? ਅੱਛਾ, 6 ਗਾਵਾਂ ਸੇਲ।
ਸੱਤ ਹੀ, ਇੱਕ ਦੋਸਤ ਹੀ ਇੱਕ ਮੁੰਡਾ ਉਹ ਲੈ ਗਿਆ।
ਇਹ ਚਲੋ ਇੱਕ ਤੁਸੀਂ ਐਡਰੈਸ ਦੱਸ ਦਿਓ ਆਪਣਾ।
ਹਾਂਜੀ, ਆਪਣਾ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਪਿੰਡ ਧਾਰੀਵਾਲ।
ਹਾਂਜੀ। ਹਾਂਜੀ। ਧਾਰੀਵਾਲ, ਠੀਕ ਆ,
ਆਹ ਤੇ ਬੋਪਾਰਾਏ ਦੇ ਲਾਗੇ, ਬੋਪਾਰਾਏ ਮਾਡਲ ਆ ਨਾ, ਉਹਦੇ ਨਾਲ ਬਿਲਕੁਲ ਹਵੇਲੀਆਂ।
ਬਿਲਕੁਲ ਲੱਗ ਗਈ ਆ। ਤੇ ਨੰਬਰ ਤੁਹਾਡਾ ਜੀ?
85449 47847, 85449 47847।
ਹਾਂਜੀ, ਇੱਕ ਵਾਰ ਫਿਰ ਬੋਲ ਦਿਓ ਜੀ। ਚਲੋ ਹੁਣ ਇਹ ਤੋਕੜਾਂ ਗੱਭਣਾਂ ਕਿ ਸੂਈਆਂ ਜੀ?
ਹਾਂਜੀ। ਇਹ ਇੱਕ ਤਾਂ ਸੱਜਰਿਆ ਗਾਂ, ਮਤਲਬ ਥੋੜੇ ਚਿਰ ਬੱਚਾ ਹੈ ਨਹੀਂਗਾ, ਜੇ ਬੱਚਾ ਲਾਈਏ ਤਾਂ ਫਿਰ ਉਹ ਕੰਮ ਆਪਾਂ ਕਰਨਾ ਨਹੀਂ, ਵੀ ਬੱਚਿਆਂ ਬੁੱਚਿਆਂ ਵਾਲਾ ਇਕੱਲਾ ਆਪਾਂ ਕਰਦੇ ਨੇ।
ਹਾਂਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ। ਇਹ ਹੁਣ ਖੋਲ੍ਹਣੀਆਂ ਤਾਂ ਪੈਣੀਆਂ ਨਹੀਂ ਹਨਾ ਆਪਾਂ ਨੂੰ, ਪੱਕੇ ਹੀ ਆ।
ਨਹੀਂ, ਖੁੱਲਣੀਆਂ ਨਹੀਂ ਹੈ, ਖੁੱਲਣੀਆਂ ਤੇ ਇਹ ਵੀ ਖੁੱਲਿਆ ਨਹੀਂ, ਅਸੀਂ ਖੁੱਲੀਆਂ ਛੱਡਦੇ ਆ ਨਾ।
ਠੀਕ ਆ। ਤੇ
ਬਾਕੀ ਸਾਫ ਸੁਥਰੀਆਂ। ਇਹਦੇ ਥੱਲੇ 12-13 ਕਿਲੋ ਦੁੱਧ ਆ, ਪਹਿਲਾ ਸੂਆ ਹੈ, 12-13 ਕਿਲੋ, ਉਸ ਤਰ੍ਹਾਂ 20 ਕਿਲੋ ਦੁੱਧ ਦਿੰਦੀ ਰਹੀ ਹੈ।
ਇਹ ਪਹਿਲਾ ਸੂਆ। ਤੇ ਬਾਈ ਜੀ ਆਪਣਾ ਕਿੰਨੇ ਮਹੀਨੇ ਗੱਭਣਾ?
2 ਮਹੀਨਿਆਂ ਦੀ ਗੱਭਣ, ਦੋ ਮਹੀਨਿਆਂ ਦੀ ਚੈੱਕ ਪਾਸ ਆਪਦੀ ਮਾਲੀ ਤੋਂ, ਮਾਲੀ ਤੋਂ ਆਹ ਮਾਲੀ ਤੋਂ ਬਣੀ, ਮਾਲੀ ਆਪਣੇ ਕੋਲ ਹੈ,
2 ਮਹੀਨੇ ਗੱਭਣਾ, ਚੈੱਕ ਪਾਸ ਆ। ਇਹ ਮਾਲੀ ਦੇ ਬਣੀ ਆਪਣੇ? ਲੋ ਜੀ ਦੇਖੋ, ਮਾਲੀ ਦੇ ਬਣਾਈਆਂ ਬਾਈ ਨੇ ਜਿੰਨੇ ਵੀ ਗਾਵਾਂ। ਮਾੜਾ ਇੱਧਰ ਵਿਖਾਓ ਲੇਬਰ ਆ, ਦਿਖਾਓ ਸ਼ੰਭੂ ਚੰਗੀ ਤਰ੍ਹਾਂ ਥਾਨ ਥੂਣ ਵਿਖਾ।
ਬਿਲਕੁਲ ਸਾਫ ਸੁਥਰੀ।
ਬਿਲਕੁਲ।
ਆਹ ਵੀ ਵੱਛੀਆਂ ਦੇ ਥਾਣ ਵੇਖੋ, ਵੀ ਇਹ ਨਹੀਂ ਗੱਲ ਵੀ ਥਾਣ ਨਿੱਕੇ ਨਿੱਕੇ ਵਾਲੀਆਂ ਥਾਣਾਂ ਨੇ ਵਾਲੀਆਂ ਨਹੀਂ ਹੈ।
ਤੇ ਮੂੰਹ ਮਾਂ ਵੀ ਦਿਖਾ। ਹਾਂ ਹਾਂ, ਬਿਲਕੁਲ। ਬਿਲਕੁਲ ਜੀ। ਤੇ ਬਾਈ ਜੀ ਫਿਰ ਸੱਜਰ ਨੇ ਦੁੱਧ ਕਿੰਨੇ ਕੀਤਾ ਇਹਨੇ?
ਆ ਤੇ ਇਹ ਤੇ ਸੱਜਰ ਨੇ ਦੁੱਧ 18 19, 18 19 ਕਿਲੋ ਕੱਢਦੀ ਰਹੀ ਆ।
18 19 ਕਿਲੋ ਕੀਤਾ। ਠੀਕ ਆ।
ਆ
ਤੇ ਇਹਦਾ ਮੁੱਲ ਹੁਣ
ਮੁੱਲ ਇਹਦਾ ਜਾਇਜ਼ ਜਿਹਾ ਹੀ 45,000 ਰੁਪਇਆ।
45,000 ਕਰ ਦਿਓ ਮੁੱਕ ਮਾਨਤਾਨ, ਬਸ ਕਰਦੇ ਕੋਈ ਨਹੀਂ।
ਆ ਜਿਸ ਤਰ੍ਹਾਂ ਵੀ ਤੁਸੀਂ ਆਖੋ ਕੋਈ ਨਹੀਂ, ਕਰਦੇ ਆ, ਕਰਦੇ ਆ, ਕਰਦੇ ਆ, ਕੋਈ ਗੱਲ ਨਹੀਂ।
ਚਲੋ ਚਲੋ, ਤੇ ਇੱਧਰ ਆ ਜਾਓ 2 ਨੰਬਰ ਵਾਲੇ ਪਾਸੇ।
ਇਹ ਆ ਵੀ ਮੁੱਲ। ਇਹਦੇ ਥੱਲੇ ਵੀ 14-15 ਕਿਲੋ ਦੁੱਧ ਆ, ਸਾਫ ਸੁਥਰੀ ਬਿਲਕੁਲ।
ਹਾਂਜੀ, ਠੀਕ ਆ।
ਚਵਾਈ ਦੀ ਕਿਤੇ ਕੋਈ ਮਾਸਾ ਜਿੰਨੀ ਵੀ ਕੋਈ ਗੱਲਬਾਤ ਹੋਵੇ, ਭਾਵੇਂ ਅਗਲਾ ਗਰੰਟੀ ਨਾਲ ਲੈ ਜੇ।
ਲੈ, ਸ਼ੰਭੂ ਇੱਧਰ ਨੇੜੇ ਹੋ ਕੇ ਦਿਖਾ।
ਆਹ ਵੇਖੋ ਥਣ ਵੇਖੋ, ਵੈੜ ਨੂੰ ਲੱਗਾ ਤੇ ਚਵਾਈ ਬੜੀ ਬੜੀ ਮੋਟੀ।
ਆ ਦੇਖਾ ਹੁਣ ਇਸ ਟਾਈਮ ਵੇਖੋ ਚੁਆਈ ਕਰ ਲਈ ਹੈ ਕਿਉਂਕਿ 9:30 ਦਾ ਟਾਈਮ ਆ।
ਆਹ ਵੇਖੋ, ਵੇਖੋ ਬਹੁਤ ਜ਼ਿਆਦੀ ਸਾਰੀਆਂ ਗਾਈਂ ਦੀ, ਇੱਕ ਦੀ ਨਹੀਂ, ਐ ਕਿਤੇ ਕੋਈ ਭੂਰ ਛੱਟਾ ਹੋਵੇ ਆਪਣੀ ਗਰੰਟੀ ਆ।
ਹਾਂ, ਚੁਆਈ ਕਰ ਲਈ ਤੁਸੀਂ ਜੀ ਸੁਬਾਹ?
ਨਹੀਂ, ਚਵਾਈ ਕੀ ਕਰਨੀ ਅਜੇ, ਅਜੇ ਕਰਨੀ ਆ।
ਅਜੇ ਕਰਨੀ ਆ। ਚਲੋ ਚਲੋ ਠੀਕ ਆ।
ਹਾਂ, ਐਵੇਂ ਤਾਂ ਝੂਠ ਮਾਰਨਾ ਉਹ ਗੱਲ ਗਲਤ ਹੈ।
ਆ ਨਹੀਂ, ਠੀਕ ਆ ਠੀਕ ਆ।
ਹਾਂ,
ਫਿਰ ਕਿੰਨੇ ਚੁਆਈ ਕਰਦੇ ਜੀ?
ਚਵਾਈ ਮੈਂ 6 ਤੋਂ 6, 9 ਵਜੇ, 6, 3 ਘੰਟੇ ਲੇਟ ਹੋਈਆਂ।
ਤੇ ਚਲੋ ਹੁਣ 9 ਵਜੇ ਆ ਜੀ। ਹਾਂ ਠੀਕ ਆ।
ਹਾਂ, ਇਹਦਾ ਵੀ 45,000 ਰੁਪਈਆ ਜਾਇਜ਼ ਹੀ ਕੰਮ ਕਰਨਾ ਮੈਂ, ਦੇਣ ਲੈਣ ਵਾਲਾ ਹੀ।
ਤੇ ਇਹਦਾ ਮੁੱਲ ਜੀ ਫਿਰ? ਇਹ ਵੀ 45,000। ਲੈ ਸ਼ੰਭੂ ਮੂੰਹ ਮਾ ਦਿਖਾ ਦੇ ਕਰੀ।
ਇਹ ਆ ਵੀ ਲੱਖ ਰੁਪਈਏ ਦੀ ਵਹਿੜ ਆ, ਲੱਖ ਰੁਪਈਏ ਦੀ ਵਹਿੜ ਆ, ਸਿਰਫ ਮੈਂ ਡੰਗਰ ਜ਼ਿਆਦੇ ਕਰਕੇ ਦੇਣ ਡਿਆ।
ਬਿਲਕੁਲ। ਹਾਂਜੀ ਹਾਂਜੀ।
ਹਾਂ,
ਚਲੋ ਇੱਧਰ ਨੂੰ ਆ ਜਾਓ 3 ਨੰਬਰ ਤੇ।
ਇਹਦੇ ਥੱਲੇ 6 ਕਿਲੋ ਦੁੱਧ ਆ, 5 ਮਹੀਨਿਆਂ ਦੀ ਗੱਭਣ ਆ।
ਹਾਂਜੀ। ਅੱਛਾ, 6 ਕਿਲੋ ਦੁੱਧ ਆ, 5 ਮਹੀਨੇ ਗੱਭਣ।
ਹਾਂ, ਤੇ 5 ਮਹੀਨੇ 5 ਕਿਲੋ ਦੁੱਧ ਕੋਈ ਪੱਕਾ ਲਾ ਲਵੇ, ਪਰ ਇਹ ਵੀ ਦੁੱਧ ਦੀ ਆਪਾਂ ਗਰੰਟੀ ਨਹੀਂ ਦੇਣੀ।
ਹਾਂਜੀ ਬਿਲਕੁਲ।
ਗਰੰਟੀ ਕਿਉਂ ਨਹੀਂ ਦੇਣੀ? ਵੀ ਇਹਨਾਂ ਜੀ ਨਹੀਂ 2-4 ਦਿਨ ਜਾ ਕੇ ਲਾਉਣਾ, ਇਹਨਾਂ 8 ਦਿਨਾਂ ਨੂੰ ਦੁੱਧ ਤੇ ਚੜਨਾ।
ਹਾਂਜੀ ਹਾਂਜੀ। ਤਾਂ ਮੂੰਹ ਮਾ ਦਿਖਾ ਲੈਂਦਾ ਵੀ।
ਆਹ ਤੇ ਇਹ ਇੱਧਰ ਵੇਖੋ ਭਾਜੀ, ਇਹਦੀ ਵੀ ਚਵਾ ਵੇਖੋ, ਕਿਰਾਏ ਨੂੰ ਕਰੋ, ਵੇਖੋ ਕਿਤੇ ਚਵਾ ਜਿਵੇਂ ਪੂਣੀਆਂ ਹੁੰਦੀਆਂ।
ਹਾਂ, ਨਹੀਂ ਨਹੀਂ, ਠੀਕ ਆ ਠੀਕ ਆ। ਨਹੀਂ ਠੀਕ ਆ।
ਕੋਈ ਕਿਸੇ ਥਾਂ 'ਚ ਨੁਕਸ ਹੋਊ ਤੇ ਭਾਵੇਂ ਤੁਹਾਨੂੰ ਵੀਰ ਕੋਈ ਫੋਨ ਕਰ ਲੇ ਜਿਹਨੇ ਖੜਨਾ ਵੀ ਸੰਦੀਪ ਵੀਰੇ ਆਹ ਗੱਲ ਕੀਤੀ ਗਿਆਨੀ ਨੇ, ਠੀਕ ਹੈ ਨਾ।
ਵੀ ਨਹੀਂ, ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ।
ਤੇ ਇਹ ਆ ਵੀ 2-4 ਦਿਨਾਂ ਜੀ ਨਹੀਂ ਜਾ ਕੇ ਲਾਉਣਾ, ਅਸੀਂ ਛੱਡਦੇ ਖੁੱਲੀਆਂ ਤੇ ਇਹਨਾਂ 2-4 ਦੇ ਦੁੱਧ ਦੀ ਨਹੀਂ ਕੋਈ ਕਮੀ ਹੋਊਗੀ।
ਜੀ ਲਾ ਲਾ ਇਹ ਵੇਖੋ ਤੁਸੀਂ ਖੁੱਲੀ ਨਾਲ ਫਰਕ ਤਾਂ ਪੈਂਦਾ ਹੀ ਹੈ ਜੀ। ਇਹਦਾ ਫਰਕ ਕਿਵੇਂ ਦੇ ਜੀ?
ਇਹਦਾ ਵੀ 45,000 ਰੁਪਈਆ।
ਇਹ ਵੀ 45,000 ਰੁਪਇਆ।
ਆਹ ਇਹ ਵੀ 45,000 ਦੀ।
ਚਲੋ ਠੀਕ। ਤੇ ਆਹ ਜੀ?
ਇਹ ਸਾਹੀਵਾਲ ਦੀ ਆ, 2 ਮਹੀਨਿਆਂ ਦੀ ਇਹ ਗੱਭਣ ਆ।
ਹਾਂਜੀ, ਇਹ 2 ਮਹੀਨਿਆਂ ਦੀ।
ਆਹ 7 ਕਿਲੋ ਜਾਂ 6 ਕਿਲੋ ਦੁੱਧ ਦੇ ਥੱਲੇ।
ਇਸ ਤਰ੍ਹਾਂ ਹੀ ਚੋ ਲੈਣੀ ਆ।
ਲੋ ਜੀ। ਅੱਛਾ, ਕੋਈ ਵੀ ਨਿਆਣਾ ਨਹੀਂ ਪਾਉਣਾ।
ਨਾ ਨਾ, ਇਸ ਤਰ੍ਹਾਂ ਹੀ, ਇਸ ਤਰ੍ਹਾਂ ਹੀ, ਇਹਨੂੰ ਕੋਈ ਨਿਆਣਾ ਨਹੀਂ ਪਾਉਣਾ, ਕੁਛ ਨਹੀਂ ਕਰਨਾ ਪੁੱਤ, ਚੋ ਦੇ।
ਆ ਲਓ ਜੀ, ਬਸ ਐਂ ਹੀ ਬਹਿ ਜਾਣਾ।
ਇੱਕ ਮਿੰਟ, ਉਹ ਤੁਹਾਡੇ ਤੋਂ ਨਹੀਂ ਡਰਨਾ, ਨਹੀਂ ਤਾਂ ਇਸ ਤਰ੍ਹਾਂ ਹੀ ਚੋ ਲੈਣੀ, ਕੋਈ ਇਹਨੂੰ ਮਤਲਬ ਨਹੀਂਗਾ, ਠੀਕ ਹੈ ਨਾ?
ਹਾਂਜੀ ਹਾਂਜੀ। ਲਓ ਜੀ, ਆ ਵੇ।
ਇਹ ਪਸ਼ਮੂ ਕਿਤੇ ਪੂਰੀ ਪੂਣੀ ਵਰਗੀ ਹੋ ਗਈ ਆ।
ਹਾਂ, ਕੋਈ ਗੱਲ, ਇੱਧਰ ਮੂੰਹ ਮਾਂ ਦਿਖਾ ਲਓ ਮਾੜਾ ਜਿਹਾ। ਇਹਦੀ ਫਿਰ ਕੀਮਤ?
ਇਹਦੀ ਸਿਰਫ 24,000 ਰੁਪਇਆ।
24,000 ਰੁਪਇਆ।
ਦੇਣ ਲੈਣ ਲੱਗਾ ਵੀ ਸੰਦੀਪ ਵੀਰੇ, ਵੀ ਇਹ ਤਾਂ ਨਾ ਵੀ ਡੰਗਰ ਜ਼ਿਆਦੇ ਕਰਕੇ ਤੇ ਕੱਢਣ ਰਹੇ ਆ ਵੀ ਕੋਈ ਮੁੱਲ ਦੀਆਂ ਨਹੀਂ ਖਰੀਦੀਆਂ, ਕੁਛ ਨਹੀਂਗਾ।
ਨਹੀਂ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਤੇ ਨਾ ਨਾ ਨਾ, ਬਿਲਕੁਲ। ਤੇ ਆਹ ਜੀ?
ਆ ਇਹਦੇ ਥੱਲੇ 6 ਕਿਲੋ ਦੁੱਧ ਆ।
ਠੀਕ ਆ,
ਇਹ ਮਹੀਨੇ ਸਵਾ ਮਹੀਨੇ ਦੀ ਬਣੀ, ਪਰ ਗਰੰਟੀ ਕੋਈ ਨਹੀਂ ਇਹਦੀ, ਕੋਈ ਗਰੰਟੀ ਨਹੀਂ।
ਗਰੰਟੀ ਕੋਈ ਨਹੀਂ।
ਮਤਲਬ ਤੇ ਚਵਾ ਚਵਾ ਇਹਦਾ, ਹਾਂਜੀ, 6 ਕਿਲੋ ਦੁੱਧ ਲਾਈਏ, 5 ਕਿਲੋ ਲਾਈਏ, ਦੁੱਧ ਪੱਕਾ ਹੋਊਗਾ ਇਹਦੇ ਥੱਲੇ।
6 ਕਿਲੋ ਦੁੱਧ ਹੀ ਲਾਈਏ ਆਪਾਂ ਨਾ, 6 ਕਿਲੋ ਦੁੱਧ ਹੀ ਲਾਈਏ। ਹਾਂਜੀ, ਚਲੋ ਇਹਦਾ ਮੁੱਲ ਜੀ ਫਿਰ?
ਆ ਇਹਦਾ ਮੁੱਲ ਜਾਇਜ਼ ਜੇ 13,000 ਰੁਪਇਆ।
13,000।
ਆ ਇੱਕ ਅੰਸਰ ਵੱਛੀ ਆ, ਖੀਰੀ ਮੂੰਹ।
ਚਲੋ। ਅੱਛਾ, ਇਹ ਗੱਭਣ ਨਹੀਂ ਹਜੇ ਹੋਈ?
ਨਹੀਂ, ਗੱਭਣ ਨਹੀਂ, ਇਹ ਇੱਕੇ ਹੀਟ ਕੱਢੀ, ਮੈਂ ਬਣਾਈ ਨਹੀਂ।
ਹਾਂਜੀ
ਮੈਂ ਕਿਹਾ ਵੀ ਲਿੱਸੀ ਥੋੜੀ ਜਿਹੀ ਨਹੀਂ ਤੇ ਡੰਗਰ ਜ਼ਿਆਦੇ ਆ।
ਹਾਂਜੀ ਹਾਂਜੀ।
ਬਿਲਕੁਲ ਸਾਫ ਸੁਥਰੀ ਮੂੰਹ ਦੀ, ਸਾਰੇ ਕੰਨੇ ਬੰਨੇ ਦੀ। ਇਹਦੀ ਮਾਂ ਵੀ ਆਪਣੇ ਕੋਲ ਹੈਗੀ ਆ।
ਤੇ ਇਹਦੀ ਕੀਮਤ ਬਾਈ ਜੀ ਫਿਰ?
ਇਹਦੀ 12,000 ਰੁਪਇਆ।
12,000 ਰੁਪਏ। ਇਹ ਖੀਰੀ ਹੈ ਜੀ?
ਬਿਲਕੁਲ ਖੀਰੀ ਐ, ਸਾਫ ਸੁਥਰੀ ਬੱਚੀ।
ਖੀਰੀ ਆ,
ਭਾਜੀ, ਜੇ ਕਿਸੇ ਥਣ 'ਚ ਜਾਂ ਕਿਸੇ ਦੇ ਕੋਈ ਅੱਖ 'ਚ ਜਾਂ ਮਤਲਬ ਪੈਰ 'ਚ, ਲੱਤ 'ਚ ਕੋਈ ਨੁਕਸ ਹੋਵੇ, ਮੈਂ ਜ਼ਿੰਮੇਵਾਰ ਹਾਂ।
ਕੋਈ ਗੱਲ ਨਹੀਂ, ਬਿਲਕੁਲ ਨਹੀਂ, ਬਿਲਕੁਲ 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 ਬਿਲਕੁਲ।
ਭਾਵੇਂ ਕੋਈ ਅਗਲਾ ਉਸ ਤਰ੍ਹਾਂ ਹੀ ਲੈ ਜਾਵੇ, ਠੀਕ ਹੈ। ਥਣਾਂ ਦੀਆਂ ਬਿਲਕੁਲ ਪਾਸ ਓਕੇ ਆ।
ਚਲੋ ਦੇਖੋ ਜੀ, ਆ 6 ਵੈੜਾਂ ਨਾ ਜੀ ਆਪਣਾ ਕੋਲ, ਤੇ 6 ਵੈੜਾਂ ਬਾਈਆਂ ਕੋਲ ਜੀ, ਤੇ ਤੋਕੜਾਂ ਗੱਭਣਾਂ ਵਾ, ਤੇ ਕੋਈ ਵਪਾਰ ਨਹੀਂ ਗਾ, ਘਰ ਦੇ ਪਸ਼ੂ ਆ, ਤੁਹਾਨੂੰ ਪਤਾ।
ਹਾਂ, ਬਸ 6 ਆ। ਹਾਂ, ਨਹੀਂ ਨਹੀਂ, ਆ ਵੀ ਵੈੜ ਮਤਲਬ 1.25 ਲੱਖ ਰੁਪਏ ਦੇ ਆਉਂਦੇ ਸੂਏ ਨੂੰ ਵਿਕਣੀ ਆ।
ਹਾਂਜੀ ਹਾਂਜੀ। ਤੇ ਆਹ ਦੇਖੋ ਇੱਧਰ ਗਾਵਾਂ ਕਿੰਨੀਆਂ ਖੜੀਆਂ ਸਾਰੀਆਂ, ਇਹ ਤਿਆਰ ਹੀ ਸੂਣ ਵਾਲੀਆਂ ਹਨਾ ਜੀ ਇਹ?
ਜਿਹੜਾ ਮਰਜ਼ੀ ਕੋਈ ਵੀਰ ਤਿਆਰ ਕਰਕੇ ਮੈਨੂੰ। ਆ ਗਾਵਾਂ ਬਹੁਤ ਜ਼ਿਆਦੀਆਂ ਰਲ ਵਿੱਚੇ ਤੋਂ ਤੋਕੜਾਂ ਗੱਭਣਾਂ ਉਹ ਵੀ ਜ਼ਿਆਦੀਆਂ, ਇਸੇ ਕਰਕੇ ਡੰਗਰ ਜ਼ਿਆਦੇ ਰਲ ਗਏ ਆ ਤੇ ਇਸ ਕਰਕੇ ਬੱਚੇ ਮਗਰ ਤਿਆਰ ਹੁੰਦੇ ਜਾਂਦੇ ਆ।
ਹਾਂਜੀ ਹਾਂਜੀ। ਚਲੋ ਚਲੋ।
ਹੂੰ ਤੇ ਪਿੰਡ ਧਾਰੀਵਾਲ ਆ, ਪਿੰਡ ਧਾਰੀਵਾਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਠੀਕ ਹੈ।
ਤੇ ਪਿੰਡ ਆਪਣਾ ਹੈਗਾ? ਜ਼ਿਲ੍ਹਾ ਤਰਨਤਾਰਨ ਜੀ। ਠੀਕ ਆ।
ਬੋਪਾਰਾਏ ਨਾਲ ਹੀ ਹਵੇਲੀਆਂ ਆਪਣੀਆਂ।
ਹਾਂਜੀ ਹਾਂਜੀ
ਕੋਈ ਵੀਰ ਬੋਪਾਰਾਏ ਆ ਕੇ ਮੈਨੂੰ ਵੱਡੇ ਤੇ ਫੋਨ ਕਰ ਲੈ ਵੀ ਵੀਰ ਮੈਂ ਬੋਪਾਰਾਏ ਆ ਗਿਆ, ਇੱਕ ਮਿੰਟ 'ਚ ਇਹਨੂੰ ਇੱਥੇ ਲੈ ਆਵਾਂਗੇ, ਠੀਕ ਹੈ ਜੀ।
ਹਾਂਜੀ। ਚਲੋ ਚਲੋ, ਠੀਕ ਆ, ਠੀਕ ਠੀਕ।
ਹਾਂ, ਸਤਿ।
ਸਤਿ ਸ਼੍ਰੀ ਅਕਾਲ।